ਆਤਮਾ ਦਾ ਗਿਆਨ ਵੀ ਨਿਤ ਨਵਾਂ ਹੈ, ਆਤਮਾ ਵੀ ਨਿਤ ਨਵੀਂ ਹੈ। ਕਿੰਨੀਆਂ ਜੂਨੀਆਂ ਭੁਗਤ ਕੇ ਆ ਗਈ, ਪੁਰਾਣੀ ਹੁੰਦੀ ਹੈ ਕਿਤੇ? ਆਤਮਾ ਮਜ਼ਬੂਤ ਹੋ ਰਹੀ ਹੈ ਗਿਆਨ ਨਾਲ। ਪਰ ਜੇ ਹੁਣ ਕੋਈ ਨਰਕ 'ਚ ਆਪੇ ਡਿਗੇ, ਆਪੇ ਫਥੜੀਏ, ਉਹ ਇਹਦੀ ਅਲੱਗ ਗੱਲ। ਸਾਰੀ ਜ਼ਿੰਦਗੀ ਉੱਦਾਂ ਹੀ ਕੱਢ ਦੇਵੇ ਉਹਨਾਂ ਸਾਖੀਆਂ ਤੇ, ਉਹੀ ਸੁਣਾਈ ਜਾਂਦੇ ਨੇ, ਦਿਨ ਬਣਾ ਲੈਂਦੇ ਨੇ, ਉਹੀ ਸਾਖੀ ਸੁਣਾਉਂਦੇ, ਉੱਠ ਕੇ ਚਲੇ ਜਾਂਦੇ। ਕੀ ਬਣਦਾ ਉਹਦੇ ਵਿੱਚ? ਬੱਚਿਆਂ ਦਾ ਇਸ ਕਰਕੇ ਗਿਆਨ ਉੱਥੇ ਹੀ ਖੜਾ ਹੈ। ਇਸ ਕਰਕੇ ਲੋਕ ਛੱਡ, ਸਿਆਣੇ ਲੋਕ ਛੱਡ ਗਏ। ਸਿਆਣੇ ਲੋਕ ਧਰਮ ਸਿੱਖ ਨੂੰ ਕਿਉਂ ਛੱਡ ਗਏ? ਕਿ ਹੈ ਨਹੀਂ ਕੁਛ ਨਵਾਂ, ਰੋਜ਼ ਨਵਾਂ ਨਹੀਂ ਕੁਛ ਮਿਲਦਾ, ਜਦ ਕਿ ਰੋਜ਼ ਨਵਾਂ ਮਿਲਣਾ ਚਾਹੀਦਾ। ਜੇ ਗੁਰਬਾਣੀ ਦੀ ਖੋਜ ਕਰਦੇ ਤਾਂ ਨਵਾਂ ਮਿਲਦਾ ਕੁਛ, ਇਹਦੇ ਚ ਨਿਤ ਨਵਾਂ ਮਿਲੂ। ਆਪਣੇ ਧਰਮ 'ਚ ਲੋਕ ਸਿਆਣੇ ਹੋ ਕੇ ਉਹਨਾਂ ਧਰਮਾਂ ਨੂੰ ਆਪੇ ਛੱਡ ਦਿੰਦੇ ਨੇ। ਪਿੱਛੇ ਧਰਮ ਹੀ ਹੁੰਦੇ ਆਏ ਨੇ। 3000 ਲਗਭਗ ਮੱਤਾਂ, 3000 ਦੇ ਲਗਭਗ ਮੱਤਾਂ ਫੇਲ ਹੋ ਚੁੱਕੀਆਂ ਨੇ। ਪਹਿਲਾਂ ਉਹ ਅਪਣਾਈਆਂ ਹੋਈਆਂ ਸੀ ਉਹ ਆਦਮੀ ਦੀ, ਉਦੋਂ ਉਹਨਾਂ ਦਾ ਲੈਵਲ ਥੱਲੇ ਸੀ ਗਿਆਨ ਦਾ। ਜਿਉਂ ਜਿਉਂ ਲੈਵਲ ਉੱਤੇ ਆਈ ਜਾਂਦਾ ਨਾ ਉਸੇ ਪਬਲਿਕ ਦਾ, ਦੇਖੋ ਨਾ ਬੱਚੇ ਪੜ੍ਹਦੇ ਨੇ, ਉਹ ਇੱਕ ਸਾਲ ਬਾਅਦ ਉਹ ਕਿਤਾਬਾਂ ਛੱਡ ਦਿੰਦੇ ਨੇ। ਹੋਰ ਚਾਹੀਦੀਆਂ ਨੇ, ਜੇ ਉਹਨਾਂ ਨੂੰ ਕਹੇ ਵੀ ਸਾਰੀ ਉਮਰ ਉਹੀ ਕਿਤਾਬਾਂ ਪੜ੍ਹੀ ਜਾਓ, ਜੀ ਲੱਗਦਾ ਧਰਮ 'ਚ ਉਹੀ ਚੀਜ਼ ਸਾਰੀ ਉਮਰ ਹੀ ਪੜ੍ਹੀ ਜਾਂਦੀ, ਉਹੀ ਸਾਖੀਆਂ ਸੁਣਾਈ ਜਾਂਦੀ, ਫਿਰ ਉੱਥੇ ਪੱਲੇ ਕੀ ਪੈਣਾ? ਜਿਹੜੇ ਮੱਤ ਵਿੱਚ ਰੋਜ਼ ਕੁਛ ਨਵਾਂ ਨਹੀਂ ਨਾ ਹੈ, ਉਹ ਮੱਤ ਜੰਗਾਲੀ ਹੋਈ ਹੈ, ਉਹਨੂੰ ਜੰਗਾਲ ਪੈ ਚੁੱਕਿਆ, ਪੁਰਾਣੀ ਹੋਣੀ ਸ਼ੁਰੂ ਹੋ ਗਈ, ਉਹਨੇ ਖਤਮ ਹੋ ਜਾਣਾ। ਜਿਹੜੀ ਜੰਗਾਲੀ ਹੋਈ ਉੱਥੇ ਨਵਾਂ ਰੋਜ਼ ਹੋਊਗਾ ਕੁਛ। ਸਾਹਿਬ ਮੇਰਾ ਨੀਤ ਨਵਾਂ, ਜੇ ਨੀਤ ਨਵਾਂ ਕੁਛ ਹੈ ਨਾ, ਉਹ ਸੱਚ ਹੈ। ਸੱਚ ਨਿਤ ਨਵਾਂ ਨਰੋਆ ਹੈ। ਆਤਮਾ ਨਿਤ ਨਵੀਂ ਨਰੋਈ ਹੈ, ਤਾਂ ਹੀ ਪੁਰਾਣੀ ਨਹੀਂ ਹੁੰਦੀ ਹੈ। ਆਤਮਾ ਦਾ ਗਿਆਨ ਵੀ ਨਿਤ ਨਵਾਂ ਹੈ, ਆਤਮਾ ਵੀ ਨਿਤ ਨਵੀਂ ਹੈ। ਕਿੰਨੀਆਂ ਜੂਨੀਆਂ ਭੁਗਤ ਕੇ ਆ ਗਈ, ਪੁਰਾਣੀ ਹੁੰਦੀ ਹੈ ਕਿਤੇ? ਆਤਮਾ ਮਜ਼ਬੂਤ ਹੋ ਰਹੀ ਹੈ ਗਿਆਨ ਨਾਲ। ਪਰ ਜੇ ਹੁਣ ਕੋਈ ਨਰਕ 'ਚ ਆਪੇ ਡਿਗੇ, ਆਪੇ ਫਥੜੀਏ, ਉਹ ਇਹਦੀ ਅਲੱਗ ਗੱਲ। ਸਾਰੀ ਜ਼ਿੰਦਗੀ ਉੱਦਾਂ ਹੀ ਕੱਢ ਦੇਵੇ ਉਹਨਾਂ ਸਾਖੀਆਂ ਤੇ, ਉਹੀ ਸੁਣਾਈ ਜਾਂਦੇ ਨੇ, ਦਿਨ ਬਣਾ ਲੈਂਦੇ ਨੇ, ਉਹੀ ਸਾਖੀ ਸੁਣਾਉਂਦੇ, ਉੱਠ ਕੇ ਚਲੇ ਜਾਂਦੇ। ਕੀ ਬਣਦਾ ਉਹਦੇ ਵਿੱਚ?
ਬੱਚਿਆਂ ਦਾ ਇਸ ਕਰਕੇ ਗਿਆਨ ਉੱਥੇ ਹੀ ਖੜਾ ਹੈ। ਇਸ ਕਰਕੇ ਲੋਕ ਛੱਡ, ਸਿਆਣੇ ਲੋਕ ਛੱਡ ਗਏ। ਸਿਆਣੇ ਲੋਕ ਧਰਮ ਸਿੱਖ ਨੂੰ ਕਿਉਂ ਛੱਡ ਗਏ? ਕਿ ਹੈ ਨਹੀਂ ਕੁਝ ਨਵਾਂ, ਰੋਜ਼ ਨਵਾਂ ਨਹੀਂ ਕੁਝ ਮਿਲਦਾ, ਜਦ ਕਿ ਰੋਜ਼ ਨਵਾਂ ਮਿਲਣਾ ਚਾਹੀਦਾ। ਜੇ ਗੁਰਬਾਣੀ ਦੀ ਖੋਜ ਕਰਦਾ ਤਾਂ ਨਵਾਂ ਮਿਲਦਾ ਕੁਝ, ਇਹਦੇ ਚ ਤਾਂ ਨਵਾਂ ਮਿਲੂ। ਇੱਕ ਵਾਰ ਜੇ ਆਪਾਂ ਸ਼ਬਦ ਦੀ ਵਿਆਖਿਆ ਕਰਾਂਗੇ, ਦੂਜੀ ਵਾਰ ਨੂੰ ਤੁਹਾਡੇ ਕੋਲ ਕੁਝ ਨਾ ਕੁਝ ਨਵਾਂ ਹੋਊਗਾ। ਉਹੀ ਵਿਆਖਿਆ ਨਹੀਂ ਹੋ ਸਕਦੀ ਕਦੇ ਵੀ ਇਹਦੀ ਦੁਬਾਰਾ। ਜਿੰਨਾ ਮਰਜ਼ੀ ਜ਼ੋਰ ਲਾ ਲਈਏ ਅਸੀਂ, ਉਹ ਵਿਆਖਿਆ ਨਹੀਂ ਹੁੰਦੀ। ਜੇ ਚਾਹੀਏ ਵੀ ਨਾ, ਅੰਦਰੋਂ ਚਾਹ ਕੇ ਵੀ ਵਿਆਖਿਆ ਉਹ ਨਹੀਂ ਹੁੰਦੀ। ਦੂਜਿਆਂ ਤੇ ਨੂੰ ਲਿਖ ਕੇ ਕਰਨਾ ਪੈਂਦਾ, ਉਹਨਾਂ ਨੂੰ ਲਿਖ ਕੇ ਰੱਟਾ ਲਾ ਕੇ ਕਰਨਾ ਪੈਂਦਾ। ਇਹ ਤੁਰਕੀ ਬਾਣੀ ਆਦਮੀ ਦੇ ਤਾਂ ਬਸ ਦੀ ਉਹ ਗੱਲ ਨਹੀਂ ਇਹਨੂੰ ਸਮਝਣਾ, ਪਰ ਜਿੰਨੀ ਕੁ ਸਾਡੀ ਬੁੱਧੀ ਹੁੰਦੀ ਹੈ, ਉਹ ਕੋਈ ਕਿੱਡਾ ਕੁ ਆਪਣੇ ਕੋਲ ਸਰੀਆ ਹੋਊਗਾ ਧਰਤੀ ਦੇ ਵਿੱਚ ਧਸੋੜ ਲੱਗੀ ਹੈ, ਕਿਹੜਾ ਪਰਲੇ ਪਾਸੇ ਨਿਕਲ ਜਾਣਾ ਉਹਨੇ, ਕਿਹੜਾ ਪਰਲੇ ਪਾਸੇ ਨਿਕਲ ਜਾਣਾ। ਕਿੱਲਾ ਕੱਢ ਲਈਏ, ਕਿੰਨਾ ਕੱਢ ਲਾਂਗੇ ਆਪਾਂ। ਬਸ ਆਦਮੀ ਦੀ ਬੁੱਧੀ ਤਾਂ ਇਹੀ ਹੋਈ ਹੈ, ਠੀਕ ਹੈ। ਇਹ ਕਿਹੜਾ ਧਰਤੀ ਦਾ ਪਾਰ ਹੋ ਜੂ। ਇਹ ਨਿੱਤ ਨਵਾਂ ਹੈ। ਜਦ ਜੰਗਾਲ ਲੱਗ ਜਾਵੇ, ਪੁਰਾਣੀ ਹੋ ਜਾਏ ਜਿਹੜੀ ਮੱਤ, ਸਮਝੋ ਕੋਈ ਪੁਰਾਣੀ ਹੋ ਗਈ ਜਿਹੜੀ ਚੀਜ਼, ਉਹਦੀ ਜਗ੍ਹਾ ਨਵੀਂ ਚਾਹੀਦੀ ਹੈ। ਕੱਪੜਾ ਪੁਰਾਣਾ ਹੋ ਗਿਆ, ਨਵਾਂ ਚਾਹੀਦਾ ਹੈ। ਸਰੀਰ ਪੁਰਾਣਾ ਹੋ ਗਿਆ, ਨਵਾਂ ਚਾਹੀਦਾ। ਜਿਹੜੀ ਮੱਤ ਪੁਰਾਣੀ ਹੁੰਦੀ ਹੈ, ਉਹਦੀ ਜਗ੍ਹਾ ਨਵੀਂ ਚਾਹੀਦੀ ਹੈ। ਜਿਹੜਾ ਖਿਆਲ ਪੁਰਾਣਾ ਹੋ ਗਿਆ, ਉਹਦੇ ਵਾਸਤੇ ਨਵਾਂ ਚਾਹੀਦਾ ਹੈ। ਹੁਣ ਪੁਰਾਣਾ ਹੋ ਗਿਆ ਨਾ, ਪੁਰਾਣੀ ਚੀਜ਼ ਨੂੰ ਮਨ ਆਪੇ ਰਿਜੈਕਟ ਕਰ ਦਿੰਦਾ ਹੈ। ਮਨ ਦਾ ਸੁਭਾਅ ਹੈ, ਨਿਆਣੇ ਨੂੰ ਕੋਈ ਖੇਡ ਲਿਆ ਦੀਏ, 10 2 4 ਦਿਨ 10 ਦਿਨ ਖੇਡ ਕੇ ਰਿਜੈਕਟ ਕਰਦਾ, ਨਵੀਂ ਲਿਆ ਦੀਏ ਉਹਨੂੰ ਫੜ ਲੈਂਦਾ, ਦੂਈ ਨਹੀਂ ਛੱਡਦਾ। ਬਚਪਨ ਦਾ ਦੇਖੋ, ਬਚਪਨ ਦਾ ਜੋ ਸੁਭਾਅ ਹੈ ਉਹ ਨੈਚੁਰਲ ਸੁਭਾਅ ਹੈ। ਬੱਚੇ ਦਾ ਸੁਭਾਅ ਹੈ, ਕੁਦਰਤੀ ਹੈ। ਬਾਅਦ ਦੇ ਵਿੱਚ ਤਾਂ ਸਾਡਾ ਅਸੀਂ ਹੋਰ ਤਰ੍ਹਾਂ ਦਾ ਵੀ ਕਰ ਲੈਂਦੇ ਹਾਂ ਨਾ ਸੁਭਾਅ, ਦੂਏ ਦਾ ਲੈ ਕੇ ਪੜ੍ਹ ਕੇ ਇਹ ਕਰਕੇ ਉਹ ਕਰਕੇ ਅਸਰ ਪਾ ਲੈਂਦੇ, ਪਰ ਬੱਚੇ ਦਾ ਸੁਭਾਅ ਕੁਦਰਤੀ ਹੁੰਦਾ। ਇਸ ਕਰਕੇ ਧੰਨੇ ਪਾਇਆ ਬਾਲ ਬੁੱਧ, ਬਾਲ ਬੁੱਧ ਨਿਰਮਲ ਬੁੱਧ ਹੁੰਦੀ ਹੈ। ਸੰਸਾਰ ਦਾ ਅਸਰ ਨਹੀਂ ਪਿਆ ਹੋਇਆ ਤੇ।
ਜਦੋਂ ਇਹ ਨਿਕਲਦੀ ਹੈ ਨਾ, ਨਿਕਲਦੀ ਹੈ ਬੁੱਧ, ਉਹਦੇ ਜਿਹੜਾ ਸੰਸਾਰ ਦਾ ਪ੍ਰਭਾਵ ਹੁੰਦਾ ਇਹਨੂੰ ਅੱਗ 'ਚ ਪਾ ਕੇ ਜਾਲ ਦਿੱਤਾ ਜਾਂਦਾ। ਨਾਮ ਨਾਲ ਜੁੜ ਕੇ ਨਿਕਲਦੀ ਹੈ ਨਾ, ਹੁਕਮ ਨਾਲ, ਹੁਕਮ ਸਭ ਜਾਲ ਦਿੰਦਾ। ਸਭ ਬੁੱਧੀ ਜਾਲੀ ਹੈ ਨਾ, ਇੱਕ ਰਹਾ ਤਤ ਗਿਆਨ, ਸਿਰਫ ਤਤ ਤਤ ਵੱਜਦਾ, ਬਾਕੀ ਸਭ ਹੁਕਮ ਦੇ ਨਾਲ ਲੱਗਦੀ, ਸਾਰੇ ਹੁਕਮ ਸੁਣਦੀ, ਸਾਰੇ ਹੀ ਜਲ ਜਾਂਦਾ ਸਾਰਾ ਕੁਝ। ਤੇ ਹੁਣ ਜਦ ਬੱਚਾ ਹੁੰਦਾ, ਉਹ ਬਾਕੀ ਤਾਂ ਜਲਿਆ ਹੋਇਆ ਹੁੰਦਾ ਸਭ ਕੁਝ, ਬਾਕੀ ਤਾਂ ਹੋਰ ਗਿਆਨ ਹੁੰਦਾ ਨਹੀਂ ਉਹਦੇ ਕੋਲ। ਨਿਰਮਲ ਬੁੱਧ ਹੁੰਦੀ ਹੈ ਉਦੋਂ ਉਹਦੀ, ਪੁਨੀਤ ਬੁੱਧ ਨਹੀਂ ਹੁੰਦੀ। ਪਰ ਦੇਖੋ, ਨਿਰਮਲ ਬੁੱਧ ਹੋਣਾ ਹੋਰ ਗੱਲ ਹੈ, ਪੁਨੀਤ ਬੁੱਧ ਹੋਣਾ ਹੋਰ ਗੱਲ ਹੈ। ਨਿਰਮਲ ਨੂੰ ਮੈਲ ਲੱਗ ਸਕਦੀ ਹੈ, ਉਸ ਵੇਲੇ ਨਿਰਮਲ ਹੈ, ਮਲ ਤੇ ਰਹਿਤ ਹੈ। ਨਿਰਮਲ ਦਾ ਮਤਲਬ ਹੈ ਮਲੀਨ ਹੋ ਸਕਦੀ ਹੈ। ਨਿਰਮਲ ਤੋਂ ਕਿੱਥੇ ਜਾਣਾ ਸੀ? ਨਿਰਮਲ ਨੂੰ ਪਵਿੱਤਰ ਕਰਨਾ। ਪਾਣੀ ਨਿਰਮਲ ਜ਼ਰੂਰ ਹੈ ਪਰ ਪਵਿੱਤਰ ਨਹੀਂ ਹੁੰਦਾ। ਪਵਿੱਤਰ ਜਦ ਅਸੀਂ ਉਹ ਤੋਂ ਅੰਮ੍ਰਿਤ ਤਿਆਰ ਕਰ ਲੈਂਦੇ ਹਾਂ, ਫਿਰ ਉਹਨੂੰ ਪਵਿੱਤਰ ਮੰਨਦੇ ਹਾਂ, ਫਿਰ ਨਿਰਮਲ ਨਹੀਂ ਰਹਿੰਦਾ, ਫਿਰ ਪਾਣੀ ਨਹੀਂ ਨਾ ਕਹਿੰਦੇ, ਉਹਦਾ ਨਾਮ ਬਦਲਤਾ। ਫਿਰ ਪਵਿੱਤਰ ਪਵਿੱਤਰ ਪਵਿੱਤਰ, ਤਿੰਨ ਸਟੇਜਾਂ ਤਾਂ ਮਾਇਆ ਦੇ ਵਿੱਚ ਨੇ। ਨਿਰਮਲ ਚੀਜ਼ ਨੂੰ ਪਵਿੱਤਰ ਕਰਨ ਦੀ। ਪਵਿੱਤਰ ਬੱਚਾ ਚਾਹੇ ਨਿਰਮਲ ਬੁੱਧ ਹੈ, ਪਰ ਆਪਣੀ ਪਰਾਏ ਦੀ ਉਹਨੂੰ ਹੈ, ਆਪਣੀ ਚੀਜ਼ ਦੂਏ ਨੂੰ ਨਹੀਂ ਹੁੰਦਾ ਹੈ ਨਾ। ਬੁੱਧ ਨਿਰਮਲ ਹੈ, ਨੁਕਸ ਹੈਗੇ ਨੇ ਨਿਰਮਲ ਦੇ ਵਿੱਚ ਵੀ, ਨਿਰਮਲ ਦੇ ਵਿੱਚ ਨੁਕਸ ਹੈਗੇ ਨੇ। ਉਹ ਨਿਰਮਲ ਨੂੰ ਹੀ ਮਤਲਬ, ਹਾਂ, ਉਹ ਤੇ ਰੰਗ ਨਹੀਂ ਕੋਈ ਚੜਿਆ ਹੋਇਆ ਦੂਆ ਜਿਹੜਾ ਧਾਰਨਾ ਹੋਵੇ। ਡਾਇਰੈਕਟ ਇਹਨੂੰ ਇਸ ਰਸਤੇ ਤੇ ਤੋਰ ਸਕਦਾ, ਗੁਰਮਤਿ ਦੇ ਰਸਤੇ ਤੇ ਡਾਇਰੈਕਟ ਤੋਰ ਸਕਦਾ, ਮੰਨੂਗਾ ਬਚਪਨ ਤੇ। ਦੁਰਮਤ ਵਾਲੀ ਪੜ੍ਹਾਈ ਨਾ ਪੜ੍ਹ ਲਵੇ। ਜਿਹੜੇ ਬਚਪਨ ਦੇ ਵਿੱਚ ਹੋ ਗਏ ਨਾ, 8-8 6-6 ਸਾਲ ਦੀਆਂ ਨਦੀਆਂ ਬਣ ਗਈਆਂ, ਉਹ ਨਿਰਮਲ ਬੁੱਧ ਸੀ। ਉਹਨੂੰ ਦੂਈ ਦੁਰਮਤ ਵਾਲੀ ਬੁੱਧ ਮਿਲੀ ਹੋਈ ਨਹੀਂ ਕਿਤੋਂ, ਮਾਹੌਲ ਹੀ ਨਹੀਂ ਸੀਗਾ, ਸਿੱਧੀ ਗੁਰਮਤਿ ਪੜ੍ਹ ਲਈ। ਇਸੇ ਨੂੰ ਕਹਿ ਰਿਹਾ ਕਿ ਜੈਸੀ ਉਪਜੇ ਉਪਜੀ ਪੇੜ ਤੇ। ਉਹ ਬੁੱਧ ਜਿਹੜੀ ਪੇੜ ਤੇ ਜਿਹੀ ਉਪਜੀ ਸੀ ਨਾ ਪਹਿਲਾਂ ਜਨਮ ਤੋਂ, ਉਹੀ ਸੀ। ਹੁਕਮ ਨਾਲ ਜੁੜਿਆ ਹੋਇਆ ਸੀ ਨਾ ਗਰਭ ਦੇ ਵਿੱਚ। ਜੇ ਤੈਸੀ ਨਵੇ ਔਰ ਜੇ ਐਸੀ ਹੋ ਰਹੇ, ਹੀਰਾ ਕਿਸ ਕਾ ਬੁਪਰਾ ਪੁਜੇ ਨਾ ਲੱਖ ਕਰੋੜ। ਹੀਰਾ ਤਾਂ ਕੋਈ ਚੀਜ਼ ਨਹੀਂ ਹੁੰਦੀ। ਹੁਣ ਸਾਡੇ ਕੋਲ ਜਿਹੜੀ ਇਸ ਵਕਤ ਬੁੱਧ ਹੈ, ਇਹਦੇ ਤੇ ਮਲੀਨਤਾ ਚੜ ਗਈ ਮਨਮਤ ਦੀ। ਬਹੁਤ ਕੁਝ ਸੁਣ ਲਿਆ ਸੀ ਗੰਦ ਮੰਦ ਬਾਹਰੋਂ, ਮੱਤਾਂ ਦੇ ਪ੍ਰਭਾਵ, ਮਨਮੱਤਾਂ ਦਾ ਪ੍ਰਭਾਵ ਚੜ ਗਿਆ, ਇਹਨੂੰ ਚੜ ਗਏ ਰੰਗ ਬਹੁਤ ਪੱਕੇ।
ਮਲੀਨ ਤੋਂ ਨਿਰਮਲ
ਇਹ ਰੰਗ ਚਾੜਨ ਨੂੰ ਚਿਰ ਲੱਗਣਾ। ਪਹਿਲਾਂ ਤਾਂ ਇਹਨੂੰ ਨਿਰਮਲੇ ਕਰਨਾ ਹੈ। ਪਹਿਲਾਂ ਤਾਂ ਇਹੀ ਜਿਹੀ ਕਰਨਾ ਜਿਹੀ ਜਿਹੀ ਬਾਲ ਬੁੱਧ ਹੁੰਦੀ ਹੈ, ਜਿਹੀ ਜਾਂਦਿਆਂ ਦੀ ਸੀ ਉਹੋ ਜਿਹੀ ਕਰਨ ਨੂੰ ਚਿਰ ਲੱਗਣਾ ਹੁਣ ਨਹੀਂ। ਜਦ ਉਹ ਹੋ ਗਈ ਫਿਰ ਕੋਈ ਰੌਲਾ ਨਹੀਂ।
ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਐ।
ਹੁਣ ਇਹ ਕਿਹਨੂੰ ਕਿਹਾ? ਆਏ ਹੋਏ ਆ ਅਸੀਂ ਸਾਰੇ ਹੀ, ਇੱਥੋਂ ਵੀ ਸਾਫ਼ ਹੁੰਦਾ ਜੀਵ ਨਾਲ ਗੱਲਬਾਤ ਹੈ ਭਾਈ। ਜੋ ਆਇਆ ਸੋ ਚੱਲ ਸੀ, ਜਿਹੜਾ ਆਇਆ ਇੱਥੇ ਜਾਣਾ ਪਊਗਾ। ਆਇਆ ਕੌਣ? ਆਇਆ ਕੌਣ? ਆਇਆ ਮਨ। ਕਿੱਥੋਂ ਆਇਆ? ਅੰਦਰੋਂ ਬਾਹਰ ਆਇਆ। ਉਹਦਾ ਉੱਥੇ ਬੈਠਾ, ਉਹਦਾ ਉੱਥੇ ਬੈਠਾ ਹੈ। ਮਨ ਬਾਹਰ ਆਇਆ, ਜੋ ਉਪਜਿਆ ਸੋ ਉਪਜਿਆ। ਕੌਣ ਹੈ? ਮਨ ਉਪਜੇ। ਮੌਤ ਮਨ ਦੀ ਹੈ, ਹੰਸ ਦੀ ਮੌਤ ਨਹੀਂ ਹੈ।
ਸਾਰੀਆਂ ਬਿਮਾਰੀਆਂ
ਹਾਂ, ਜੋ ਉਪਜਿਆ ਉਸਨੇ ਮਰਨਾ। ਮਨ ਉਪਜਿਆ, ਕਲਪਨਾ ਉਪਜੀ ਹੈ, ਕਲਪਨਾ ਨੇ ਮਰਨਾ। ਅਸਲ ਵਿੱਚ ਜਿਹੜੀ ਮੌਤ ਹੈ ਨਾ, ਮਰਦਾ ਕੌਣ? ਮਰਦਾ ਕੌਣ? ਤੇ ਕਬੀਰ ਕਹਿੰਦਾ ਕੌਣ ਮੁਆਰੇ, ਕੌਣ ਮਰਿਆ? ਕੌਣ ਮਰਿਆ? ਤਾਂ ਇਹਦਾ ਕਾਲ ਹੈ ਉਹਨੂੰ। ਇਹ ਸਮਝ ਆਈ? ਉਹ ਕਾਲ ਹੀ ਮਰਿਆ, ਉਹਦੇ ਬਾਅਦ ਹੰਸ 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 ਤਾਂ ਕਾਲ ਨੂੰ ਮੰਨਦਾ ਹੀ ਨਹੀਂ, ਕਾਲ ਨੂੰ ਇਹ ਮੰਨਦਾ। ਇਹ ਆਪਣਾ ਕਾਲ ਆਪੇ ਹੈ।
ਭਰਮ ਮਰਿਆ,
ਪਰਮ ਤਾਂ ਮਰਿਆ ਨਹੀਂ, ਪਰਮ ਬਾਅਦ ਤਾਂ ਜਨਮ ਨਹੀਂ ਹੋਣਾ।
ਕਾਲ ਮਰਿਆ,
ਕਾਲ ਮਰੇ, ਮੌਤ ਮਰੀ ਹੈ, ਮੌਤ ਦੀ ਮਨੌਤੀ ਮਰ ਗਈ। ਜਿੰਨਾ ਚਿਰ ਸਰੀਰ ਹੈ ਮੌਤ ਨੂੰ ਮੰਨਦਾ ਨਾ ਇਹ ਮੰਨਦਾ। ਹੁਣ ਅਸੀਂ ਮੌਤ ਨੂੰ ਮੰਨਦੇ ਹਾਂ ਨਾ, ਮੌਤ ਦੇ ਭਰਮ। ਜੇ ਮਨ ਮਰਿਆ ਤਾਂ ਕਾਲ ਮਰਿਆ। ਕਲਪਨਾ ਦਾ ਨਾਮ ਮਨ ਹੈ, ਕਲਪਨਾ ਮਰ ਗਈ, ਮਨ ਮਰ ਗਿਆ ਜਾਂ ਕਾਲ ਮਰ ਗਿਆ, ਗੱਲ ਇੱਕੋ ਹੀ ਹੈ।
ਕਾਲ ਕਲਪਨਾ ਕਦੇ ਨਹੀਂ।
ਆਹੋ, ਕੋਈ ਨਹੀਂ ਮਰਿਆ, ਇਹਦਾ ਕਾਲ ਮਰਿਆ, ਹੁੰਦਾ ਹੀ ਨਹੀਂ ਕਾਲ। ਸਮੇਂ ਦਾ ਅਸਰ ਸਰੀਰ ਕਰਕੇ ਸੀ ਨਾ ਦਿੱਤੇ।
ਉਹ ਸਰੀਰ ਮਰਿਆ, ਕਾਲ ਮਰ ਗਿਆ।
ਕਲਪਨਾ ਹੀ ਕਾਲ ਹੈ।
ਕਲਪਨਾ ਹੀ ਮਨ ਹੈ, ਕਲਪਨਾ ਹੀ ਮਨ ਹੈ, ਕਲਪਨਾ ਹੀ ਕਾਲ ਹੈ। ਕੋਈ ਨਹੀਂ ਮਰਿਆ, ਇਹਦਾ ਭਰਮ ਮਰਿਆ ਜਿਹੜਾ ਕਹਿੰਦਾ ਸੀ ਹੈ ਖਾਈ ਮੈਨੂੰ ਕਾਲ। ਹਰ ਵਾਰ ਜਦ ਮਰਦਾ ਇਹਦਾ ਕਾਲ ਹੀ ਮਰਦਾ, ਫਿਰ ਨਹੀਂ ਮਰਦਾ ਹੈ, ਤਾਂ ਮਰਦਾ ਹੀ ਨਹੀਂ ਹੈ। ਆਤਮਾ ਤਾਂ ਮਰਦੀ ਹੋਈ ਨਹੀਂ ਹੈ, ਫਿਰ ਅਸੀਂ ਮਰਦੇ ਕਾਹਤੇ ਮਰਦੇ? ਉਹ ਜਿਹੜਾ ਮਰਨ ਵਾਲਾ ਖਿਆਲ ਹੈ ਉਹ ਮਰਦਾ ਹੈ। ਜਨਮ ਮਰਨ ਕਾ ਭਰਮ ਗਿਆ ਗੁਰ ਸਾਖੀ ਜਾਗੀ। ਜਾਂ ਗੁਰੂ ਦੀ ਸਿੱਖਿਆ ਨਾਲ ਬੁੱਧੀ ਜਾਗੀ ਨਾ, ਅਕਲ ਜਾਗੀ ਅੰਦਰੋਂ ਜਿਹੜੀ ਸੁੱਤੀ ਪਈ ਆ ਮੱਤ, ਉਹ ਫਿਰ ਜਿਉਂਦਿਆਂ ਦਾ ਭਰਮ ਚੱਕਿਆ ਗਿਆ। ਹੁਣ ਮਰਿਆਂ ਤੇ ਭਰਮ ਚੱਕਿਆ ਜਾਂਦਾ ਹੁੰਦਾ। ਅਸਲ 'ਚ ਮਰਨਾ ਕੀ ਹੈ? ਮਰਨਾ ਵੀ ਜਾਗਣਾ ਹੀ ਹੈ। ਮਰਨਾ ਜਾਗਣਾ ਹੈ, ਜਾਗਰਤ ਅਵਸਥਾ ਹੈ, ਪਰ ਉਹ ਤੋਂ ਬਣਦਾ ਕੁਛ ਨਹੀਂ ਜਾਗੇ ਤੇ। ਕਹੇ ਕਬੀਰ ਤੇਈ ਨਰ ਜਾਗੈ ਜਮ ਕਾ ਡੰਡ ਤਾਂ ਭਰਮ ਗਿਆ ਜਾਗੇ। ਸੁਪਨਾ ਟੁੱਟ ਗਿਆ, ਸੁਪਨੇ ਦਾ ਜਿਹੜਾ ਚਿੰਤਾ ਸੀ ਉਹ ਵੀ ਚਲੀ ਗਈ, ਸੁਪਨੇ ਦਾ ਘਾਟਾ ਵਾਧਾ ਵੀ ਚਲਾ ਗਿਆ, ਸੁਪਨੇ ਦੀ ਦੌਲਤ ਵੀ ਚਲੀ ਗਈ, ਸੁਪਨੇ ਦੇ ਮੁੰਡੇ ਕੁੜੀਆਂ ਵੀ ਚਲੇ ਗਏ, ਸਭ ਕੁਝ ਚਲੇ ਗਿਆ, ਦੋਸਤ ਮਿੱਤਰ ਵੀ ਚਲੇ ਗਏ। ਸੁਪਨੇ ਦਾ ਸਾਰਾ ਕੁਝ ਝੂਠਾ ਹੋ ਗਿਆ, ਜਾਗਦੇ ਸਾਰੇ। ਮਰਿਆ ਕੀ ਹੈ? ਨਾ ਕੁਛ ਜੰਮਿਆ ਸੀ, ਨਾ ਕੁਛ ਮਰਿਆ, ਨਾ ਕੁਛ ਜਨਮੈ
ਮੈਂ ਕੁਛ ਮਰਦਾ।
ਨਾ ਕੁਛ ਮਰਿਆ। ਉਹ ਸੁਪਨਾ ਦੇਖਿਆ ਸੀ, ਜੰਮਿਆ ਕੀ ਸੀ? ਕੌਣ ਜੰਮਿਆ ਸੀ? ਸੁਪਨੇ ਕੁਝ ਆਉਂਦਾ ਹੁੰਦਾ, ਕੋਈ ਨਵੀਂ ਚੀਜ਼ ਜੰਮੀ ਸੀ, ਕਿੱਥੇ ਆ ਜਿਹੜੀ ਜੰਮੀ ਸੀ? ਨਾ ਕਿਛ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ ਆਗਿਆਕਾਰੀ ਕਾਰੀ ਸਭ ਸ੍ਰਿਸ਼ਟ। ਇੱਥੇ ਜਾ ਕੇ ਉਹ ਇਹ ਗੱਲਾਂ ਕਹੀਆਂ ਹੁੰਦੀਆਂ ਨੇ, ਕੁਛ ਨਹੀਂ ਮਰਦਾ ਹੈ, ਨਾ ਕੁਛ ਪੈਦਾ ਹੁੰਦਾ, ਸਭ ਭਰਮ। ਕੌਣ ਮੰਨੂ ਇਹਨੂੰ? ਪਹਿਲੀ ਸਟੇਜ ਸੁਖਮਨੀ ਸਾਹਿਬ ਪੜ੍ਹੀ ਤਾਂ ਜਾਂਦੇ ਨੇ, ਕੌਣ ਮੰਨਦਾ ਕੋਈ? ਹਲਕ ਤੋਂ ਥੱਲੇ ਨਹੀਂ ਉਤਰ ਰਹੀ ਗੱਲਾਂ ਇਹ ਸਿੱਖਾਂ ਦੇ ਪਏ ਪੜ੍ਹੀ ਜਾਣ ਰੋਜ਼। ਹਲਕ ਤੋਂ ਥੱਲੇ ਜਾ ਉਤਰੇ ਜਾਂ ਸਮਝ ਆਵੇ ਗਲਤੀ, ਜਿਹੜੀ ਚੀਜ਼ ਦੀ ਸਮਝ ਨਹੀਂ ਆਈ ਹਲਕ ਤੋਂ ਥੱਲੇ ਉਤਰੇ ਕਿਵੇਂ?
ਪੜ੍ਹੀ ਜਾਂਦੇ ਮੂੰਹ ਨਾਲ। ਤੋਤੇ ਬੋਲਣ ਲੱਗ ਜਾਂਦੇ ਨੇ, ਸਮਝ ਥੋੜੀ ਹੁੰਦੀ ਹੈ ਕੀ ਕਹਿਣਾ ਮੈਂ। ਤੋਤਾ ਬੋਲਦਾ ਹੈ, ਨਿਆਣਾ ਵੀ ਬਹੁਤ ਗੱਲਾਂ ਬੋਲ ਦਿੰਦਾ। ਆਪਾਂ ਛੋਟੇ ਛੋਟੇ ਬੱਚਿਆਂ ਨੂੰ ਮੂਲ ਮੰਤਰ ਯਾਦ ਕਰਾਇਆ ਹੋਇਆ ਘਰਦਿਆਂ ਨੇ, ਜਪੁਜੀ ਸਾਹਿਬ ਯਾਦ ਕਰਾ ਦਿੰਦੇ ਤੇ ਨਿਆਣੇ 4-4 ਸਾਲ ਦੇ, 3-3 ਸਾਲ ਦੇ ਨੇ, ਉਹਨੂੰ ਪਤਾ ਵੀ ਕੀ ਹੁੰਦਾ। ਫਿਰ ਜਿਵੇਂ ਉਹਨੂੰ ਨਹੀਂ ਪਤਾ, ਸਾਨੂੰ ਵੀ ਨਹੀਂ ਪਤਾ, ਪੜ੍ਹਦੇ ਹਾਂ ਅਸੀਂ ਬਾਣੀ ਕੀ ਗੱਲ ਪਤਾ ਸਾਨੂੰ ਵੀ ਕੁਝ ਨਹੀਂ ਹੈ। ਤਾਂ ਤੋਤੇ ਵਾਲੀ ਰਟਣ ਤਾਂ ਹੀ ਕਿਹਾ ਨਾ, ਤੋਤੇ ਨੂੰ ਹਟਾ ਦੋ, ਉਹਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਹਿ ਰਿਹਾ। ਹਾਂ, ਜੋ ਤੁਸੀਂ ਕਹਿ ਦੂੰਗਾ, ਗੱਲ ਬਣਨੀ ਹੈ। ਨਿਤ ਨਵਾਂ ਤਾਂ ਹੈ ਜਿਉਂ ਜਿਉਂ ਗੁਣੀਆਂ ਖੁੱਲਣੀਆਂ ਨੇ ਨਾ ਇਹਦੇ ਰਹੱਸ ਬਾਣੀ ਦੇ ਭੇਦ ਜਿਉਂ ਜਿਉਂ ਸਮਝ ਆਉਣੇ ਨੇ ਤਾਂ ਨਿਤ ਨਵਾਂ ਹੈ। ਇਹਦਾ ਸਾਹਿਬ ਮੇਰਾ ਨੀਤ ਨਵਾਂ।